ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਅੱਜ ਦੇ ਇਸ ਮਹਿੰਗਾਈ ਦੇ ਦੌਰ ਵਿੱਚ ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਉਸ ਕੋਲ ਪੈਸਾ ਹੋਵੇ ਤੇ ਉਹ ਜ਼ਿੰਦਗੀ ਦੀਆਂ ਹਰ ਇੱਕ ਖੁਸ਼ੀਆਂ ਆਪਣੇ ਪਰਿਵਾਰ ਨੂੰ ਦੇ ਸਕੇ, ਜਿਸ ਲਈ ਉਹ ਮਿਹਨਤ ਵੀ ਕਰਦਾ ਹੈ। ਪਰੰਤੂ ਕੁਝ ਅਜਿਹੇ ਇਨਸਾਨ ਵੀ ਨੇ ਜਿਨ੍ਹਾਂ ਤੇ ਕਈ ਵਾਰ ਕਿਸਮਤ ਇਸ ਤਰੀਕੇ ਨਾਲ ਮਿਹਰਬਾਨ ਹੁੰਦੀ ਹੈ ਕਿ ਉਹ ਬੈਠੇ ਬਿਠਾਏ ਹੀ ਕਰੋੜਪਤੀ ਬਣ ਜਾਂਦੇ ਨੇ। ਅਜਿਹਾ ਹੀ ਕੁਝ ਵਾਕਿਆ ਬਲਾਕ ਨੂਰ ਬੇਦੀ 'ਚ ਪੈਂਦੇ ਪਿੰਡ ਬੜਵਾ ਦੇ ਵਸਨੀਕ ਹਰਪਿੰਦਰ ਸਿੰਘ ਪੱਪੂ ਨਾਲ ਹੋਇਆ, ਜੋ ਕਿ ਸਾਊਦੀ ਅਰਬ 'ਚ ਡਰਾਈਵਿੰਗ ਦਾ ਕੰਮ ਕਰਦੇ ਸੀ। ਕੁਝ ਸਮਾਂ ਪਹਿਲਾਂ ਕੁਝ ਕਾਰਨਾਂ ਕਰਕੇ ਉਹ ਘਰ ਵਾਪਸ ਆ ਗਏ ਸਨ, ਜਿਨ੍ਹਾਂ ਨੇ ਬੀਤੇ ਦਿਨ ਹੀ ਲੋਹੜੀ ਤੋਂ ਪਹਿਲਾਂ ਰੋਪੜ ਦੇ ਅਸ਼ੋਕਾ ਲੋਟਰੀ ਸਟਾਲ ਤੇ ਨੂਰਬੇਦੀ ਸਥਿਤ ਕਾਊਂਟਰ ਤੋਂ 500-500 ਦੀਆਂ ਦੋ ਟਿਕਟਾਂ ਖਰੀਦੀਆਂ ਸੀ। ਇਹ ਟਿਕਟਾਂ ਖਰੀਦ ਕੇ ਪੂਰੇ ਪਰਿਵਾਰ ਨੇ ਪੀਰ ਬਾਬਾ ਜ਼ਿੰਦਾ ਸ਼ਹੀਦ ਜੀ ਦੇ ਦਰਬਾਰ ਤੇ ਨਤਮਸਤਕ ਹੋ ਕੇ ਅਰਦਾਸ ਕੀਤੀ। ਉਹਨਾਂ ਦੱਸਿਆ ਕਿ ਕੱਲ ਜਦੋਂ ਇਹਨਾਂ ਡਰਾ ਨਿਕਲਿਆ ਤਾਂ ਅਸੀਂ ਆਨਲਾਈਨ ਚੈੱਕ ਕੀਤਾ, ਜਿਸ ਵਿੱਚ ਉਹਨਾਂ ਦਾ ਲਾਟਰੀ ਨੰਬਰ ਲੱਗਿਆ ਹੋਇਆ ਸੀ, ਜਿਸ ਤੇ ਉਹਨਾਂ ਦੇ ਪੂਰੇ ਪਰਿਵਾਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਜਿਸ ਤੋਂ ਬਾਅਦ ਉਹਨਾਂ ਨੂੰ ਅਸ਼ੋਕਾ ਲੋਟਰੀ ਦਫ਼ਤਰ ਰੋਪੜ ਵਿਖੇ ਬੁਲਾ ਕੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਖੁਸ਼ੀਆਂ ਭਰਿਆ ਮਾਹੌਲ ਹੈ ਜੀ, ਬਹੁਤ ਹੀ ਜ਼ਿਆਦਾ, ਤੇ ਬਹੁਤ ਖੁਸ਼ ਆ। ਬੜੇ ਦੁੱਖ ਤਕਲੀਫਾਂ ਦੇਖੀਆਂ, ਬਟ ਫਾਈਨਲੀ ਅੱਜ ਸਾਰੇ ਦੁੱਖ ਦੂਰ ਹੋ ਗਏ, ਰੱਬ ਨੇ ਕਰਤੇ।
ਜਦੋਂ ਲੋਟਰੀ ਖਰੀਦਣ ਗਏ ਸੀਗੇ, ਤੁਹਾਡੀ ਪਰਿਵਾਰਕ ਮੈਂਬਰ ਵਿੱਚ ਕੌਣ ਕੌਣ ਗਿਆ ਸੀਗਾ?
ਅਸੀਂ ਚਾਰੋਂ ਗਏ ਸੀ, ਮੇਰੇ ਹਸਬੈਂਡ, ਪਾਪਾ, ਮੰਮਾ, ਅਸੀਂ ਚਾਰੋਂ ਗਏ ਸੀਗੇ। ਡੈਡੀ ਜੀ ਕਹਿੰਦੇ ਆਪਾਂ ਲੋਟਰੀ ਲੈਣੀ ਆ, ਤਾਂ ਲੋਟਰੀ ਖਰੀਦੀ। ਤੇ ਕੱਲ ਰਾਤ ਨੂੰ ਜਦੋਂ ਲਾਈਵ ਅਸੀਂ ਦੇਖ ਰਹੇ ਸੀ ਰਿਜ਼ਲਟਸ, ਡੈਡੀ ਕਹਿੰਦੇ, "ਦੇਖ ਬੇਟੇ, ਸ਼ਾਇਦ ਆਪਣਾ ਰਿਜ਼ਲਟ ਆ।" ਜਦੋਂ ਮੈਂ ਦੇਖਿਆ ਤਾਂ ਆਈ ਵਾਸ ਸ਼ੌਕਡ ਕਿ ਹਾਂ ਡੈਡੀ ਜੀ, ਆਪਣਾ ਨੰਬਰ ਆ ਗਿਆ ਆ। ਤਾਂ ਅਸੀਂ ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਖੁਸ਼ ਹਾਂ, ਬਹੁਤ ਜ਼ਿਆਦਾ, ਕਿਉਂਕਿ ਬੜੀਆਂ ਦੁੱਖ ਤਕਲੀਫਾਂ ਦੇਖੀਆਂ, ਬਹੁਤ ਕੁਝ ਦੇਖਿਆ ਆ, ਤਾਂ ਅਸੀਂ ਬਹੁਤ ਖੁਸ਼ ਹਾਂ ਸਰ।
ਹਾਂ, ਹਾਂਜੀ।
ਨਾਮ ਕਿਆ ਜੀ ਤੁਹਾਡਾ?
ਹਰਪਿੰਦਰ ਸਿੰਘ ਜੀ।
ਲਾਟਰੀ 10 ਕਰੋੜ ਦੀ ਨਿਕਲੀ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ?
ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਕਦੋਂ ਤੋਂ ਤੁਸੀਂ ਲੈਟਰੀਆਂ ਪਾਉਂਦੇ ਆਏ ਸੀ?
10 ਸਾਲ ਤੋਂ ਪਾਉਂਦੇ ਆ ਜੀ।
ਠੀਕ ਹੈ। ਤੇ ਜੇਕਰ ਗੱਲ ਕੀਤੀ ਜਾਵੇ ਘਰ ਦੇ ਹਾਲਾਤਾਂ ਦੀ ਤਾਂ ਕਿ ਕੌਣ ਕਮਾਉਣ ਵਾਲੇ ਸੀ, ਕਿਵੇਂ ਘਰ ਦਾ ਗੁਜ਼ਾਰਾ ਚੱਲਦਾ ਸੀ?
ਘਰ ਵਾਲਾ ਕਮਾਉਣੇ ਵਾਲਾ ਜੀ ਮੈਂ ਹੀ ਹਾਂ ਜੀ। ਮੈਨੂੰ ਘੱਟੋ ਘੱਟ 15 ਸਾਲ ਹੋ ਗਏ ਧੱਕੇ ਖਾਂਦੇ ਨੂੰ ਬਾਹਰ। ਹੁਣ ਜਾ ਕੇ ਕਿਤੇ ਬੂਰ ਪਿਆ।
ਜਦੋਂ ਲਾਸਟ ਟਾਈਮ 15, ਇੰਨੇ ਟਾਈਮ ਤੋਂ ਤੁਸੀਂ ਲੈਟਰੀ ਪਾਉਂਦੇ ਆਏ ਹੋ ਤੇ ਇਹ ਲੈਟਰੀ ਜਦੋਂ ਪਾਈ ਹੈ ਤੇ ਪਰਿਵਾਰਕ ਮੈਂਬਰ ਵੀ ਕਹਿੰਦੇ ਨਾਲ ਸੀ?
ਹਾਂਜੀ, ਹਾਂਜੀ। ਅਸੀਂ ਸ਼ਹੀਦਾਂ ਦੇ ਮੱਥਾ ਟੇਕ ਕੇ ਆਏ ਪਹਿਲਾਂ ਥਾਣੇ ਜਨੂਰ ਉੱਪਰ।
ਹਾਂਜੀ।
ਉਦੋਂ ਬਾਅਦ ਚ ਆ ਕੇ ਅਸੀਂ ਇਹਨੂੰ ਲੈਟਰੀ ਖਰੀਦੀ।
ਸ਼ੁਕਲਾ ਜੀ ਕੋਲੋਂ, ਨੂਰਪੁਰ ਬੇਦੀ ਤੋਂ। ਦੋ ਟਿਕਟਾਂ ਲਈਆਂ, ਏ ਭਾਗ ਤੇ ਬੀ ਭਾਗ। ਮੈਂ ਕਿਹਾ ਵੀ ਜੇ ਨਿਕਲ ਗਈ ਤਾਂ ਤੇਰੇ ਕੋਲ ਅਸੀਂ ਜ਼ਰੂਰ ਆਵਾਂਗੇ। ਚਲੋ ਜੀ, ਫਿਰ ਰੱਬ ਨੇ ਸਾਡੇ ਭਾਗ ਲਾਤੇ। ਹਾਂਜੀ।
ਤੇ 10 ਕਰੋੜ ਰੁਪਏ ਨਿਕਲਿਆ, ਸਭ ਤੋਂ ਪਹਿਲਾਂ ਕਿਹੜੇ ਕੰਮ ਕਰਨਾ ਚਾਹੁੰਦੇ ਹੋ?
ਆਪਣਾ ਘਰ ਦਾ ਪਹਿਲਾਂ ਤਾਂ ਮਕਾਨ ਬਣਾਉਣਾ, ਘਰ ਦੀ ਸਿੱਧੀ ਵਿਧੀ ਕਰਨੀ ਹੈ ਜੀ। ਉਹਦੇ ਬਾਅਦ ਜਿਹੜੇ ਕਰਜ਼ੇ ਆ ਉਹ ਲਾਹੁਣੇ ਆ। ਠੀਕ ਹੈ। ਇਹ ਮੁੰਡੇ ਦੀ ਬਾਂਹ ਠੀਕ ਕਰਾਉਣੀ ਹੈ, ਹੈਂਡੀਕੈਪਟ ਹੋ ਗਿਆ ਵਾ। ਅਤੇ ਫਿਰ ਥੋੜ੍ਹੀ ਪ੍ਰੋਪਰਟੀ ਵੀ ਹੋਰ ਖਰੀਦਣੀ ਹੈ, ਜ਼ਮੀਨ ਜਾਇਦਾਦ। ਇਹਦਾ ਕੰਮ ਚਲਾਉਣਾ ਮੁੰਡੇ ਦਾ, ਕੋਈ ਇਹਨੂੰ ਖੋਲ੍ਹ ਕੇ ਦੇਣਾ ਕੰਮ, ਜਿਹੜਾ ਬਹਿ ਕੇ ਕੰਮ ਕਰਾਵਾ ਦੋ ਬੰਦਿਆਂ ਤੋਂ ਅੱਗੇ।
ਬੜੇ ਗਰਾਊਂਡ ਜ਼ੀਰੋ ਤੋਂ ਉੱਠੇ ਹੋ, ਧਰਤੀ ਤੋਂ। ਬੜੇ ਹਾਲਾਤ ਕਹਿੰਦੇ ਮਾੜੇ ਸੀ, ਮਾਤਾ ਜੀ ਬਿਮਾਰ ਹੋ ਗਏ, ਬੱਚਾ ਬਿਮਾਰ।
ਹਾਂ, ਮੈਂ ਬੀਬੀ ਨੂੰ ਪਤਾ ਵਾ, ਸਾਰਾ ਸਾਰਾ ਰਾਤ ਆਰੇ ਪਰ ਲੱਕੜੀਆਂ ਚੀਰੀਆਂ, ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ ਕੰਮ ਕੀਤਾ, ਤਾਂ ਜਾ ਕੇ ਇੱਥੇ ਤੱਕ ਪਹੁੰਚੇ ਹਾਂ।
ਪਰਮਾਤਮਾ ਨੇ ਭਾਗ ਲਾਇਆ।
ਹਾਂਜੀ, ਭਾਗ ਲਾਏ ਆ ਜੀ। ਸਭ ਨੂੰ ਲਾਵਾ ਭਾਗ, ਸਾਰੇ ਬੰਦੇ ਖਰੀਦਣ ਤੇ ਸਾਰਿਆਂ ਨੂੰ ਭਾਗ ਲੱਗਣ। ਠੀਕ ਹੈ ਜੀ।
ਬਹੁਤ ਹੀ ਵੱਡੀ ਖੁਸ਼ੀ ਵਾਲੀ ਗੱਲ ਹੈ। ਹਰਪਿੰਦਰ ਸਿੰਘ, ਸਨ of Gurmeet Singh, ਸਾਬਕਾ ਫੌਜੀ ਦੇ ਸੁਪੁੱਤਰ ਨੂੰ 10 ਕਰੋੜ ਦੀ ਪੰਜਾਬ ਸਰਕਾਰ ਦੀ ਲਾਟਰੀ ਮਿਲੀ ਹੈ। ਅੱਜ ਦੇ ਇਸ ਲਾਟਰੀ ਨਿਕਲਣ ਤੇ ਮੈਂ ਇਸ ਪਰਿਵਾਰ ਨੂੰ, ਆਪਣੇ ਪਿੰਡ ਵਾਸੀਆਂ ਨੂੰ ਤੇ ਆਪਣੇ ਵੱਲੋਂ, ਦਿਨੇਸ਼ ਚੱਢਾ ਐਮਐਲਏ ਵੱਲੋਂ, ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਬੜੇ ਖੁਸ਼ੀ ਦੀ ਗੱਲ ਹੈ, ਸਾਡੇ ਪਿੰਡ ਨੂੰ ਬਹੁਤ ਵੱਡਾ ਮਾਣ ਮਿਲਿਆ ਹੈ ਪੰਜਾਬ ਸਰਕਾਰ ਵੱਲੋਂ। ਜਿਹੜੀ ਇਹ ਲਾਟਰੀ ਹੈ, ਇਹ ਆਮ ਲੋਕਾਂ ਨੂੰ ਨਹੀਂ ਨਿਕਲਦੀ, ਇਹ ਕਰੋੜਾਂ ਚੋਂ ਇੱਕ ਇੱਕ ਬੰਦੇ ਨੂੰ ਮਿਲਦੀ ਹੈ। ਉਹਨਾਂ ਕਰੋੜਾਂ ਵਿੱਚ ਸਾਡੇ ਪਿੰਡ ਬੜਬਾ ਦੇ ਹਰਪਿੰਦਰ ਸਿੰਘ, ਸਨ ਆਫ ਫੌਜੀ ਗੁਰਮੀਤ ਸਿੰਘ ਦਾ ਨਾਮ ਆਇਆ ਹੈ। ਬਹੁਤ ਖੁਸ਼ੀ ਵਾਲੀ ਗੱਲ ਹੈ ਸਾਡੇ ਵਾਸਤੇ, ਇਸ ਪਰਿਵਾਰ ਵਾਸਤੇ ਤਾਂ ਹੈ ਹੀ, ਸਾਡੇ ਸਾਰੇ ਪਿੰਡ ਵਾਸਤੇ, ਸਾਡੇ ਇਲਾਕੇ ਵਾਸਤੇ ਵੀ ਬਹੁਤ ਮਾਣ ਵਾਲੀ ਵੀ ਗੱਲ ਹੈ।
ਅੱਜ ਸਾਡਾ ਬੜਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਸਾਡੇ ਭਰਾ, ਸਾਡੇ ਪਿੰਡ ਦੇ ਨੌਜਵਾਨ ਸਰਦਾਰ ਹਰਭਿੰਦਰ ਸਿੰਘ ਜੀ ਤੇ ਮੈਡਮ ਕਮਲੇਸ਼ ਕੌਰ ਜੀ, ਇਹਨਾਂ ਨੂੰ ਪੰਜਾਬ ਸਰਕਾਰ ਦੀ ਜਿਹੜਾ ਲੋਹੜੀ ਬੰਪਰ ਹੈ, ਉਹਦੀ 10 ਕਰੋੜ ਦੀ ਰਾਸ਼ੀ ਨਿਕਲੀ ਹੈ। ਸੋ ਸਾਡੇ ਪਿੰਡ ਵਾਸੀਆਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਤਹਿ ਦਿਲੋਂ ਧੰਨਵਾਦ ਇਹਨਾਂ ਦਾ ਕਿ ਪ੍ਰਮਾਤਮਾ ਇਹਨਾਂ ਨੂੰ ਰਾਤ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਕਿਉਂ ਲੋਕਾਂ ਨੇ ਇੰਨੀ ਵਾਰ ਤੁਹਾਡੀਆਂ ਸਰਕਾਰਾਂ ਬਣਾਤੀਆਂ, ਤੁਸੀਂ ਕੰਮ ਕੀਤਾ ਹੁੰਦਾ ਲੋਕ ਫਿਰ। ਅੱਛਾ, ਕਹਿੰਦੇ ਜਿੱਧਰ ਮਰਜ਼ੀ ਦੇਖ ਲਓ, ਸਾਰਾ ਕੰਮ ਕਹਿੰਦੇ ਅਸੀਂ ਕੀਤਾ ਹੈ। ਤੇ ਫਿਰ ਹਟਾਏ ਕਿਉਂ ਲੋਕਾਂ ਨੇ ਫਿਰ? ਜੇ ਨਹੀਂ ਕੀਤਾ ਤਾਂ ਲੋਕਾਂ ਨੇ ਹਟਾਏ ਕਿਉਂ ਫਿਰ? ਸਾਨੂੰ ਨਹੀਂ ਪਤਾ ਕਿ ਵਿੱਦਿਆ ਨੂੰ ਕਿਹਨੇ ਠੁੰਗ ਮਾਰੀ ਹੈ? ਸਾਨੂੰ ਪਤਾ ਨਹੀਂ? ਲੋਕ ਕਮਲੇ ਨੇ ਕਿ 331 ਪਾ ਕੇ ਲਾਈਨ ਖਿੱਚ ਕੇ ਉੱਤੇ ਚੌਂਕਾ ਪਾ ਦਿਓ ਤਾਂ ਤੋਤਾ ਬਣ ਜਾਂਦਾ। ਐਂ ਸਾਈਨ ਕਰਦੇ ਰਹੇ ਸਾਡੇ ਸਿੱਖਿਆ ਮੰਤਰੀ। ਤੇ ਇਹਨਾਂ ਨੂੰ ਕੀ ਪਤਾ ਸਿੱਖਿਆ ਦਾ ਕੀ ਹੁੰਦੀ ਹੈ ਸਿੱਖਿਆ? ਪੜ੍ਹੀ ਹੋਵੇ ਕਦੇ, ਪੜ੍ਹਿਆ ਇਕਨੋਮਿਕਸ ਦਾ ਕਦੇ ਲੈਕਚਰ ਲਾਇਆ ਹੋਵੇ, ਕਦੇ a square plus b square plus 2ab the formula ਕਦੇ ਪੜ੍ਹਿਆ ਹੋਵੇ ਜ਼ਿੰਦਗੀ 'ਚ, ਕਦੇ tan theta cos theta ਪੜ੍ਹਿਆ ਹੋਵੇ ਤਾਂ ਪਤਾ ਲੱਗੇ। ਬਣ ਗਏ ਮੰਤਰੀ, ਬਣ ਗਏ। ਚੱਲ ਵੀ ਤੂੰ, ਹੁਣ ਤੇਰਾ ਮੁੰਡਾ, ਹੁਣ ਤੇਰਾ ਭਤੀਜਾ, ਹੁਣ ਤੂੰ, ਹੁਣ ਤੇਰਾ ਸਾਲਾ, ਹੁਣ ਤੇਰਾ ਜੀਜਾ, ਚੱਲ ਤੂੰ। ਦੁਖੀ ਕਰ ਲਏ ਯਾਰ ਇਹਨਾਂ ਨੇ। ਅਸੀਂ ਦੁਖੀ ਹੋ ਕੇ ਆਏ ਹੋਏ ਹਾਂ ਅਸੀਂ। ਕੋਈ ਮੈਂ ਪੈਸੇ ਕਮਾਉਣ ਨਹੀਂ ਆਇਆ ਮੈਂ ਰਾਜਨੀਤੀ 'ਚ। ਪੈਸੇ ਤਾਂ ਕਮਾਉਣ ਵਾਲਾ ਕੰਮ ਛੱਡੀ ਫਿਰਦਾ ਮੈਂ। ਹੁਣ ਤਾਂ ਪੈਸੇ ਦੇ ਕੇ ਜਾਂਦਾ ਰੋਜ਼। ਮੈਨੂੰ ਕਿਸੇ ਕਲਾਕਾਰ, ਮੇਰੇ ਭਰਾ ਹੈ, ਉਹਦਾ ਫੋਨ ਆਇਆ, ਕਹਿੰਦਾ ਕਿੱਥੇ ਆ? ਮੈਂ ਕਿਹਾ ਕਰਜ਼ੇ ਲਾਹੁੰਦਾ ਫਿਰਦਾ। ਮੈਂ ਤੂੰ ਕਿਹੜੇ ਕਰਜ਼ੇ ਲੈ ਲਏ? ਮੈਂ ਕਿਹਾ ਇਸੇ ਪਿੰਡ 'ਚ ਪਹਿਲਾਂ ਆਇਆ ਸੀ, ਬਰਨਾਲੇ ਦੇ ਕੋਲੇ ਪਿੰਡ ਸੀ। ਮੈਂ ਕਿਹਾ ਜਦੋਂ ਮੈਂ ਕਲਾਕਾਰ ਤੌਰ ਤੇ ਆਇਆ ਸੀ, 2.5 ਲੱਖ ਲਿਆ ਸੀ। ਮੈਂ ਕਿਹਾ ਉਹਦਾ ਹਿਸਾਬ ਲਈ ਫਿਰਦੇ ਨੇ ਵੀ ਅੱਜ ਤੋਂ ਇੰਨੇ ਸਾਲ ਪਹਿਲਾਂ 2.5 ਲੱਖ ਲਿਆ ਸੀ, ਹੁਣ ਐਂ ਕਰ ਵਿਆਜ ਲੱਗ ਕੇ 7 ਲੱਖ ਬਣ ਕੇ ਦੇ ਕੇ ਜਾ। ਮੈਂ ਕਿਹਾ ਮੈਂ ਤਾਂ ਕਰਜ਼ੇ ਲਾਹੁੰਦਾ ਫਿਰਦਾ ਯਾਰ ਪੁਰਾਣੇ। ਹੁਣ ਸਾਰਿਆਂ ਨੂੰ ਯਾਦ ਹੈ। ਹੁਣ ਕਿਸੇ ਪਿੰਡ 'ਚ ਇਹੋ ਜਿਹਾ ਨਹੀਂ ਹੈਗਾ ਮੈਂ ਸ਼ੋਅ ਨਾ ਕੀਤਾ ਹੋਵੇ। ਆ ਬੱਧਨੀ ਵਾਲੇ, ਬਾਗੇ ਵਾਲੇ, ਬੁੱਗੀਪੁਰੇ ਵਾਲੇ, ਹਰੇ ਕੋਕਰੀ ਵਾਲੇ, ਸਾਰੇ ਪਿੰਡਾਂ 'ਚ ਰੋਜ਼ ਤਾਂ ਆਉਂਦੇ ਰਹੇ ਆ ਸੱਭਿਆਚਾਰਕ ਮੇਲਿਆਂ ਤੇ। ਸੋ ਮੈਨੂੰ ਕੋਈ ਇਹ ਨਹੀਂ ਹੈਗਾ ਕਿ ਮੈਂ ਕੋਈ ਕੁਰਸੀ ਨੂੰ ਚਿਪਕਣ ਵਾਲਾ ਸੀ। ਕਦੋਂ ਕੁਰਸੀਆਂ ਵਾਲਿਆਂ ਜਨਾਬ ਜੀ? ਮੈਨੂੰ ਪੱਤਰਕਾਰ ਕਹਿੰਦੇ, जिस कुर्सी पर आप बैठे हो उस कुर्सी पर बैठकर बड़े बड़ों के दिमाग खराब हो जाते हैं, आपका क्यों नहीं हुआ? मैं कहा फर्क इतना है, जो पहले थे ना वो कुर्सी पर बैठकर फेमस होते थे, कुर्सी पर बैठकर मशहूर होते थे। मैं मशहूर होने के बाद कुर्सी पे बैठा हूं, मुझे कोई मशहूरी की जरूरत नहीं। ਸੋ ਇਹ ਗਲਤਫਹਿਮੀ ਇਹ ਕੱਢ ਦੇਣੇ। 24 ਘੰਟੇ ਮੈਨੂੰ ਗਾਲਾਂ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਮੈਂ ਮਾੜਾ ਕੀ ਕਰਤਾ ਯਾਰ? ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਭਗਵੰਤ ਮਾਨ ਓਏ ਨਾ ਨਾ ਲੈ। ਅੱਛਾ, ਜਦੋਂ ਉਹਨਾਂ ਦੇ ਟੀਵੀ ਤੇ ਮੈਂ ਪਹਿਲਾਂ ਆਉਂਦਾ ਹੁੰਦਾ ਸੀ ਪੀਟੀਸੀ ਤੇ, ਉਦੋਂ ਕਹਿੰਦੇ ਕਮਾਲ ਭਗਵੰਤ ਮਾਨ ਕਾਮੇਡੀ ਦੀ ਸ਼ਾਨ। ਹੁਣ ਕਹਿੰਦੇ ਨਾ ਨਾ ਬੰਦਾ ਹੀ ਨਹੀਂ ਬਦਲਿਆ, ਐ ਬੰਦਾ ਨਹੀਂ ਬਦਲਿਆ। ਮੈਂ ਕਰ ਕੀ ਦਿੱਤਾ? ਨੁਕਸਾਨ ਕਰਤਾ 1 ਰੁਪਈਏ ਦਾ ਗਿਣਾ ਦਿਓ, 3 ਸਾਲ ਹੋ ਗਏ ਯਾਰ, 1 ਰੁਪਈਏ ਦਾ ਨੁਕਸਾਨ ਗਿਣਾ ਦਿਓ ਮੈਨੂੰ, ਪੰਜਾਬ ਦਾ ਕਰਤਾ ਹੋਵੇ ਮੈਂ।
ਸਾਨੂੰ ਦਿਓ ਕਹਿੰਦੇ ਮੌਕਾ। ਕਿਉਂ, ਠੇਕਾ ਲਿਆ ਤੁਸੀਂ? ਜੇ ਸਾਨੂੰ ਦੇਤਾ, ਸਾਨੂੰ ਬਹਿਣਾ ਨਹੀਂ ਆਉਂਦਾ, ਸਾਨੂੰ ਮੁੱਖ ਮੰਤਰੀ ਨਹੀਂ ਬਣਨਾ ਆਉਂਦਾ, ਸਾਨੂੰ ਮੰਤਰੀ ਨਹੀਂ ਬਣਨਾ ਆਉਂਦਾ। ਆ ਬੈਠਾ ਬੰਦਾ ਬਰਬਾਦ ਕਰਕੇ ਰੱਖਤਾ ਖਾਨਦਾਨ ਇਹਨਾਂ ਦਾ, ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੇ। ਜਗਦੇਵ ਸਿੰਘ ਖੁੱਡੀਆਂ ਜਦੋਂ ਐਮਪੀ ਬਣੇ ਸੀਗੇ, ਛੋਟੇ ਛੋਟੇ ਹੁੰਦੇ ਸੀ ਅਸੀਂ ਤਾਂ, ਟੀਵੀ ਤੇ ਦੇਖਦੇ ਹੁੰਦੇ ਸੀ, ਲਾਸ਼ ਮਿਲੀ ਸੀ ਇੱਕ ਕਈ ਦਿਨਾਂ ਬਾਅਦ ਦਰਿਆ ਚੋਂ। ਖਤਮ ਕਰਕੇ ਰੱਖਤਾ ਪਰਿਵਾਰ। ਅਸੀਂ ਕਿਹਾ welcome, ਤੁਸੀਂ ਆਓ। ਬੰਦੇ ਨੇ 2022 ਚ ਪ੍ਰਕਾਸ਼ ਸਿੰਘ ਬਾਦਲ ਹੀ ਹਰਾਇਆ। ਦੇਖੋ, ਤੇ ਮੈਂ ਵੀ ਫਿਰ ਖੇਤੀਬਾੜੀ ਮਹਿਕਮਾ ਦਿੱਤਾ, ਮੈਂ ਉਹਨਾਂ ਦੇ ਘਰ ਦੇ ਮੂਹਰ ਦੀ ਹੂਟਰ ਮਾਰ ਕੇ ਲੰਘਿਆ ਕਰ ਵੀ ਆ ਜਾਣਾ, ਕਰ ਲੋ ਕੀ ਕਰਦਾ। ਹੱਦ ਹੈ ਯਾਰ, ਵਕਤ ਹੁੰਦਾ ਯਾਰ, ਟਾਈਮ ਹੈ। ਤੁਸੀਂ ਰੱਬ ਬਣ ਜਾਂਦੇ ਹੋ। ਅੱਜ ਤੁਹਾਨੂੰ ਚਾਰ ਸਲੂਟ ਪੈਂਦੇ ਆ, ਤੁਸੀਂ ਰੱਬ ਬਣ ਗਏ। ਇਹ ਗਲਤਫਹਿਮੀ ਕੱਢਣੀ ਚਾਹੀਦੀ ਹੈ ਹਰੇਕ ਨੂੰ। ਵਕਤ ਬਹੁਤ ਵੱਡੀ ਚੀਜ਼ ਹੈ ਜੀ, ਵਕਤ। ਇਹ ਭਿਖਾਰੀਆਂ ਤੋਂ, ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ ਵਕਤ, ਰਾਜਿਆਂ ਨੂੰ ਭੀਖ ਮੰਗਣ ਲਾ ਦਿੰਦਾ ਹੈ ਵਕਤ। ਬਹੁਤ ਵੱਡੀ ਹੈ, ਬਹੁਤ ਵੱਡੀ ਚੀਜ਼ ਹੈ।
ਬੈਂਕਾਂ ਦੇ ਬਾਹਰ ਏਟੀਐਮ ਕਾਰਡ ਵਿੱਚ ਕਾਰਡ ਬਦਲ ਕੇ ਲੋਕਾਂ ਨੂੰ ਧੋਖਾ ਦੇਣ ਵਾਲੇ ਅਤੇ ਫਿਰ ਇਹਨਾਂ ਕਾਰਡਾਂ ਦੀ ਵਰਤੋਂ ਕਰਕੇ ਲੱਖਾਂ ਰੁਪਏ ਦੀ ਠੱਗੀ ਮਾਰਨ ਵਾਲੇ ਇੱਕ ਗਿਰੋਹ ਦਾ ਪੁਲਿਸ ਦੇ ਵੱਲੋਂ ਖੰਨਾ ਵਿੱਚ ਪਰਦਾਫਾਸ਼ ਹੋਇਆ ਹੈ। ਇਸ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਿੰਨੋਂ ਹਰਿਆਣਾ ਦੇ ਰਹਿਣ ਵਾਲੇ ਨੇ। ਉਹਨਾਂ ਦੇ ਕਬਜ਼ੇ 'ਚੋਂ 56 ਏਟੀਐਮ ਕਾਰਡ ਮਿਲੇ ਨੇ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਇਸ ਗਿਰੋਹ ਨੇ ਏਟੀਐਮ ਹੈਕ ਕਰਕੇ ਬੈਂਕ ਨਾਲ ਵੀ ਧੋਖਾਧੜੀ ਕੀਤੀ ਹੈ। ਆਰੋਪੀ ਦੀ ਪਹਿਚਾਣ ਮੁਹੰਮਦ ਜ਼ਾਹਿਦ, ਮੁਹੰਮਦ ਅਨਸਾਰ ਤੇ ਮੇਵਾਤ ਜ਼ਿਲ੍ਹੇ ਦੇ ਪਿੰਡ ਰੂਪਹੇੜੀ ਦੇ ਰਹਿਣ ਵਾਲੇ ਮੁਹੰਮਦ ਯੂਸਫ ਵਜੋਂ ਹੋਈ ਹੈ। ਇਸ ਗਿਰੋਹ ਨੂੰ ਉਸ ਸਮੇਂ ਕਾਬੂ ਕੀਤਾ ਗਿਆ ਜਦੋਂ ਉਹ ਲੋਕਾਂ ਨਾਲ ਠੱਗੀ ਮਾਰਨ ਦੇ ਮਕਸਦ ਨਾਲ ਖੰਨਾ 'ਚ ਕਾਲੇ ਰੰਗ ਦੀ ਵੈਨਿਊ ਕਾਰ 'ਚ ਘੁੰਮ ਰਹੇ ਸਨ। ਪੁਲਿਸ ਨੇ ਰਤਨਹੇੜੀ ਰੇਲਵੇ ਫਾਟਕ ਨੇੜੇ ਨਾਕਾਬੰਦੀ ਕਰਕੇ ਹਰਿਆਣਾ ਨੰਬਰ ਵਾਲੀ ਵੈਨਿਊ ਕਾਰ ਵਿੱਚ ਸਫ਼ਰ ਕਰ ਰਹੇ ਇਹਨਾਂ ਤਿੰਨੋਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਕੋਲੋਂ 10 ਬੈਂਕਾਂ ਦੇ 56 ਏਟੀਐਮ ਕਾਰਡ ਬਰਾਮਦ ਹੋਏ ਨੇ। ਇਹਨਾਂ ਖਿਲਾਫ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਕੀ ਮੋਟੀਵੇਸ਼ਨ ਹੈ ਪ੍ਰੈਸ ਕਾਨਫਰੰਸ?
ਸਾਡੀ ਖੰਨਾ ਪੁਲਿਸ ਦੀ ਟੀਮ ਨੂੰ ਕੱਲ ਇਤਲਾਹ ਮਿਲੀ ਵੀ ਇੱਕ ਗੈਂਗ ਦੇ ਬੰਦੇ ਇੱਥੇ ਘੁੰਮ ਰਹੇ ਨੇ ਜਿਹੜੇ ਏਟੀਐਮ ਸੰਬੰਧਿਤ ਫਰਾਡ ਕਰਦੇ ਨੇ। ਕਾਫੀ ਐਫਰਟ ਕਰਕੇ ਕੱਲ ਉਹਨਾਂ ਨੂੰ ਕਾਬੂ ਕੀਤਾ ਗਿਆ, ਜਿਸ ਵਿੱਚ ਤਿੰਨ ਬੰਦੇ ਸਾਨੂੰ ਮਿਲੇ ਨੇ। ਇਹ ਤਿੰਨੋਂ ਹਰਿਆਣੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਤੇ ਹਰਿਆਣਾ ਤੇ ਰਾਜਸਥਾਨ ਵੱਖ-ਵੱਖ ਪਰਚੇ ਦਰਜ ਨੇ।
ਇਹਨਾਂ ਬੰਦਿਆਂ ਦੀ ਜੋ ਤਲਾਸ਼ੀ ਲਈ ਗਈ, ਇਹਨਾਂ ਕੋਲੋਂ 56 ATM card 10 ਵੱਖਰੇ ਵੱਖਰੇ ਬੈਂਕਾਂ ਦੇ ਬਰਾਮਦ ਹੋਏ ਨੇ। ਇਹਨਾਂ ਦਾ ਬੈਕਗ੍ਰਾਉਂਡ ਇਹ ਹੈ ਵੀ ਇਹ ਗੈਸ ਕਟਿੰਗ ਤੇ ATM ਦੀ ਚੋਰੀ ਦੀ ਵਾਰਦਾਤ ਦੇ ਪਰਚੇ ਇਹਨਾਂ ਤੇ ਦਰਜ ਨੇ। ਇਹਨਾਂ ATMs ਤੋਂ ਇਹ ਕੀ ਕਰਦੇ ਸੀ ਵੀ ਭੋਲੇ ਭਾਲੇ ਲੋਕ ਜਿਵੇਂ ਕੋਈ ਕੈਸ਼ ਕਢਾਉਣ ਆਇਆ, ਕਾਰਡ ਸਵੈਪ ਵੀ ਕਰ ਲੈਂਦੇ ਸੀ ਜਾਂ ਇਹ ਬੈਂਕ ਨੂੰ ਧੋਖੇਧੜੀ ਕਰਦੇ ਸੀ ਵੀ ਆਪਣਾ ATM ਪਾ ਕੇ ਟ੍ਰਾਂਜੈਕਸ਼ਨ ਅੱਧੀ ਕਰਕੇ ਤੇ ATM ਬੰਦ ਕਰ ਦੇਣਾ, ਕੈਸ਼ ਕਢਾ ਲੈਣਾ ਤੇ ਬੈਂਕ ਨੂੰ ਸ਼ੋਅ ਕਰ ਦੇਣਾ ਵੀ ਸਾਨੂੰ ਕੈਸ਼ ਨਹੀਂ ਮਿਲਿਆ ਹੈ। ਇਸ ਦੇ ਨਾਲ ਇਹ ਬੈਂਕ ਨਾਲ ਵੀ ਠੱਗੀ ਮਾਰਦੇ ਸੀ।
ਸਰ, ਪਤਾ ਲੱਗਿਆ ਵੀ ਕਿੰਨੀ ਕੁ ਵਾਰਦਾਤਾਂ ਕਰ ਚੁੱਕੇ ਨੇ ਜੀ ਇਹ ਤੱਕ?
ਇਹਨਾਂ ਤੇ ਦੋ ਜਣਿਆਂ ਤੇ 8-8 ਪਰਚੇ ਅੱਡ ਅੱਡ ਦਰਜ ਨੇ, ਇੱਕ ਜਣੇ ਤੇ 4 ਮੁਕੱਦਮੇ ਦਰਜ ਨੇ।
ਸਰ, ਕਿਹੜੀ ਜਗ੍ਹਾ ਤੇ ਨੇ?
ਇਹ ਪਲਵਲ ਸਾਈਡ ਦੇ ਨੇ ਜੀ, ਉੱਥੇ ਲਾਗੇ ਲਾਗੇ ਦੇ ਨੇ, ਸਾਰੇ ਹਰਿਆਣਾ ਡਿਸਟ੍ਰਿਕਟ ਨਾਲ ਦੇ ਰਹਿਣ ਵਾਲੇ ਨੇ।
ਇਹਨਾਂ ਨੇ ਕੋਈ ਪੰਜਾਬ ਵੀ ਵਾਰਦਾਤ ਕੀਤੀ?
ਫਿਲਹਾਲ ਪੰਜਾਬ ਦਾ ਕੋਈ ਰਿਕਾਰਡ ਨਹੀਂ ਇਹਨਾਂ ਦਾ ਮਿਲਿਆ ਹੈਗਾ, ਪਰ ਇਹ J&K, Haryana, Delhi, Rajasthan ਇਸ ਏਰੀਏ 'ਚ ਜ਼ਿਆਦਾ ਐਕਟਿਵ ਸੀ।
ਤੇ ਟੋਟਲ ਗਿਰੋਹ ਦੇ ਮੈਂਬਰ ਪਤਾ ਲੱਗੇ ਕਿੰਨੇ ਹੈ?
ਉਹਦੀ ਹਲੇ ਪੁੱਛ ਪੜਤਾਲ ਚੱਲ ਰਹੀ ਹੈ।
ਕੋਈ ਪੰਜਾਬ ਦੇ ਵਿੱਚ ਵੀ ਲਿੰਕ ਹੈ ਇਹਨਾਂ ਦੇ ਕਿਸੇ ਗਰੋਹ ਨਾਲ?
ਸੋ ਫਾਰ ਨਹੀਂ ਜੀ, ਹਲੇ ਪੰਜਾਬ ਦੀ ਕੋਈ ਵਾਰਦਾਤ ਨਹੀਂ ਸਾਨੂੰ ਟ੍ਰੇਸ ਹੋਈ।
ਤੇ ATM ਦੇ ਨਾਲ ਹੋਰ ਕੀ ਬਰਾਮਦਗੀ ਕੀਤੀ ਗਈ?
ਇਹਨਾਂ ਤੋਂ ਫਿਲਹਾਲ ਤਾਂ ਕਾਰਡ ਹੀ ਬਰਾਮਦ ਹੋਏ, ਕਿਉਂਕਿ ਇੰਨੀ ਮਾਤਰਾ 'ਚ ਕਿਸੇ ਇੱਕ ਬੰਦੇ ਕੋਲ ਕਾਰਡ ਹੋਣਾ ਵੈਸੇ ਹੀ ਸ਼ੱਕ ਦੀ ਗੱਲ ਹੈਗੀ ਹੈ।
ਇਹਨਾਂ ਦੀ ਏਜ ਕਿੰਨੀ ਹੈ?
ਇਹ ਹੈਗੇ ਜੀ ਅਬਾਊਟ 30 ਤੋਂ 32 ਸਾਲ ਦੇ ਹੈਗੇ ਚਲੋ।
ਸਰ, ਸੀਰੀਅਸ ਇਸ਼ੂ ਹੈ ਜੀ, ਇਹ ATM machine ਨੂੰ ਹੈਕ ਕਿੱਦਾਂ ਕਰਦੇ ਸੀ, ਇਸ ਤਰ੍ਹਾਂ ਕਿਉਂ ਰੋਕਿਆ ਜੀ?
ਤਿੰਨੋਂ। ਉਹ ਮੈਂ ਦੱਸ ਰਿਹਾ ਜੀ, ਜਿੱਦਾਂ ATM card ਪਾਇਆ ਇਹਨਾਂ ਨੂੰ, ਕਿਉਂਕਿ ਭੇਤ ਸੀਗਾ ATM ਦਾ, ਇਹ ATM ਬੰਦ ਕਰ ਦਿੰਦੇ ਸੀ। ਜਦੋਂ ਕੈਸ਼ ਇੱਕਦਮ ਨਿਕਲਣ ਲੱਗਦਾ, ਉਸ ਟਾਈਮ ATM ਬੰਦ ਕਰ ਦਿੰਦੇ ਸੀ, ਕੈਸ਼ ਕਢਾ ਲੈਂਦੇ ਸੀ, ਬਟ ਉਹ ਬੈਂਕ ਨੂੰ ਸ਼ੋਅ ਕਰਦੇ ਸੀ ਵੀ ਸਾਡਾ ਕੈਸ਼ ਨਹੀਂ ਨਿਕਲਿਆ। ਸੋ ਜੇ ਤੁਸੀਂ 10,000 ਦੀ ਟ੍ਰਾਂਜੈਕਸ਼ਨ ਕੀਤੀ ਤੇ ਤੁਸੀਂ ਇੱਕ ਵਾਰੀ ਤਾਂ ਕਢਾ ਲਿਆ ਤੇ ਬੈਂਕ ਨੂੰ ਫਿਰ ਤੁਸੀਂ 10,000 ਫਿਰ ਕਲੇਮ ਪਾ ਲਿਆ। ਇਸ ਹਿਸਾਬ ਨਾਲ ਬੈਂਕ ਨੂੰ ਵੀ ਠੱਗੀ ਮਾਰਦੇ ਸੀ।
ਫਰਦਰ ਸਰ, ਤੋਂ ਉਹਨਾਂ ਤੋਂ ਪੁੱਛਗਿੱਛ ਦੇ ਦੌਰਾਨ ਕੀ
ਫਰਦਰ ਪੁੱਛਗਿੱਛ ਜਾਰੀ ਹੈ ਜੀ, ਜੇ ਕੋਈ ਹੋਰ ਕੁਝ ਆਊਗਾ ਤਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਏਗਾ। Thank you.
ਅੱਜ ਕੱਲ੍ਹ ਜ਼ਿਆਦਾਤਰ ਮੋਬਾਈਲ ਯੂਜ਼ਰ ਦੋ SIM card ਦੀ ਵਰਤੋਂ ਕਰਦੇ ਨੇ, ਪਰ ਮਹਿੰਗੇ ਰਿਚਾਰਜ ਪਲਾਨ ਕਾਰਨ ਕਈ ਵਾਰ ਦੋ ਨੰਬਰਾਂ ਨੂੰ ਚਾਲੂ ਰੱਖਣਾ ਕਾਫੀ ਮੁਸ਼ਕਲ ਹੋ ਜਾਂਦਾ ਹੈ। ਭਾਵੇਂ ਅਸੀਂ ਦੂਜੇ SIM card ਦੀ ਵਰਤੋਂ ਬਹੁਤ ਘੱਟ ਕਰਦੇ ਹੋਈਏ, ਪਰ ਕਈ ਵਾਰ ਸਾਨੂੰ ਇਸ ਕਾਰਡ ਦੇ ਨੰਬਰ ਦਾ ਰਿਚਾਰਜ ਕਰਨਾ ਪੈਂਦਾ ਹੈ ਤੇ ਨੰਬਰ ਡੀਐਕਟੀਵੇਟ ਹੋ ਸਕਦਾ ਹੈ। ਜੇਕਰ ਤੁਹਾਨੂੰ ਵੀ ਇਹ ਡਰ ਹੈ, ਤੁਹਾਨੂੰ ਅਸੀਂ ਦੱਸ ਦਈਏ ਕਿ ਤੁਸੀਂ ਨੰਬਰ ਰਿਚਾਰਜ ਕੀਤੇ ਬਿਨਾਂ ਵੀ ਕਈ ਮਹੀਨਿਆਂ ਤੱਕ SIM ਨੂੰ ਐਕਟੀਵੇਟ ਰੱਖ ਸਕਦੇ ਹੋ। Telecom Regulatory Authority of India ਨੇ Jio, Airtel, VI ਅਤੇ BSNL ਦੇ ਕਰੋੜਾਂ ਉਪਭੋਗਤਾਵਾਂ ਨੂੰ ਵੱਡੀ ਰਾਹਤ ਦਿੱਤੀ ਹੈ। ਇਸ ਦੇ ਨਾਲ ਹੀ ਟਰੈਲ ਦੇ ਨਿਯਮਾਂ ਨੇ ਮੋਬਾਈਲ ਉਪਭੋਗਤਾਵਾਂ ਨੂੰ ਲਗਾਤਾਰ ਮਹਿੰਗੇ ਰਿਚਾਰਜ ਕਰਨ ਦੀ ਵੀ ਪਰੇਸ਼ਾਨੀ ਤੋਂ ਮੁਕਤ ਕਰ ਦਿੱਤਾ ਹੈ।
ਦਰਅਸਲ ਬਹੁਤ ਸਾਰੇ ਲੋਕ ਆਪਣਾ ਰਿਚਾਰਜ ਪਲਾਨ ਖਤਮ ਹੁੰਦੇ ਹੀ ਇਸ ਡਰ ਨਾਲ ਆਪਣਾ ਨੰਬਰ ਰਿਚਾਰਜ ਕਰਦੇ ਨੇ ਕਿ ਉਹਨਾਂ ਦਾ ਨੰਬਰ ਉਹ ਨੰਬਰ ਕਿਸੇ ਹੋਰ ਨੂੰ ਟ੍ਰਾਂਸਫਰ ਹੋ ਸਕਦਾ ਹੈ। ਜੇਕਰ ਤੁਸੀਂ ਵੀ ਤੁਰੰਤ ਰਿਚਾਰਜ ਦੇ ਤਣਾਅ ਤੋਂ ਬਚਣਾ ਚਾਹੁੰਦੇ ਹੋ, ਤਾਂ ਤੁਹਾਨੂੰ ਦੱਸ ਦਈਏ ਕਿ TRAI Mobile User Consumer Handbook ਦੇ ਅਨੁਸਾਰ ਰਿਚਾਰਜ ਖਤਮ ਹੋਣ ਤੋਂ ਬਾਅਦ ਤੁਹਾਡਾ ਸਿਮ 90 ਦਿਨਾਂ ਤੱਕ ਐਕਟੀਵੇਟ ਰਹਿੰਦਾ ਹੈ, ਯਾਨੀ ਕਿ ਰਿਚਾਰਜ ਖਤਮ ਹੋਣ ਦੇ ਤਕਰੀਬਨ 3 ਮਹੀਨੇ ਬਾਅਦ ਤੱਕ ਤੁਹਾਨੂੰ ਨੰਬਰ ਚੱਲਦਾ ਰਹਿੰਦਾ ਹੈ। ਟਰੈਬ ਦੇ ਨਿਯਮਾਂ ਅਨੁਸਾਰ ਜੇਕਰ ਤੁਹਾਡੇ ਨੰਬਰ ਤੇ ਪੈਕ ਖਤਮ ਹੋਣ ਦੇ 90 ਦਿਨਾਂ ਤੱਕ ਰਿਚਾਰਜ ਨਹੀਂ ਹੁੰਦਾ ਤਾਂ ਇਸ ਦਾ ਪ੍ਰੀਪੇਡ ਬੈਲੈਂਸ 20 ਰੁਪਏ ਹੈ, ਤਾਂ ਕੰਪਨੀ ਉਹਨਾਂ 20 ਰੁਪਏ ਦੀ ਕਟੌਤੀ ਕਰੇਗੀ ਅਤੇ ਵੈਧਤਾ ਨੂੰ 30 ਦਿਨਾਂ ਲਈ ਵਧਾ ਦੇਵੇਗੀ। ਇਸ ਦਾ ਮਤਲਬ ਹੈ ਕਿ ਤੁਹਾਡਾ ਨੰਬਰ ਕੁੱਲ 120 ਦਿਨਾਂ ਲਈ ਚੱਲਦਾ ਰਹੇਗਾ। ਇਸ ਤਰ੍ਹਾਂ ਜੇਕਰ ਤੁਸੀਂ ਸੈਕਿੰਡ ਸਿਮ ਰੱਖਦੇ ਹੋ, ਤਾਂ ਉਸ ਵਿੱਚ 20 ਰੁਪਏ ਦਾ ਬੈਲੈਂਸ ਰੱਖਣ ਤੋਂ ਬਾਅਦ ਤੁਸੀਂ ਰਿਚਾਰਜ ਖਤਮ ਹੋਣ ਤੋਂ ਬਾਅਦ 120 ਦਿਨਾਂ ਤੱਕ ਸਿਮ ਕਾਰਡ ਨੂੰ ਐਕਟੀਵੇਟ ਰੱਖ ਸਕਦੇ ਹੋ। ਦੱਸ ਦਈਏ, ਇਸ ਵਿੱਚ 15 ਦਿਨ ਦਾ ਸਮਾਂ ਮਿਲਦਾ ਹੈ। ਟ੍ਰਾਇਲ ਦੇ ਅਨੁਸਾਰ ਇਹਨਾਂ 120 ਦਿਨਾਂ ਤੋਂ ਬਾਅਦ ਸਿਮ ਕਾਰਡ ਯੂਜ਼ਰ ਨੂੰ ਆਪਣਾ ਨੰਬਰ ਦੁਬਾਰਾ ਐਕਟੀਵੇਟ ਕਰਨ ਲਈ 15 ਦਿਨ ਦਾ ਸਮਾਂ ਦਿੱਤਾ ਜਾਂਦਾ ਹੈ। ਹਾਲਾਂਕਿ ਜੇਕਰ ਕੋਈ ਯੂਜ਼ਰ ਇਹਨਾਂ 15 ਦਿਨਾਂ ਵਿੱਚ ਆਪਣਾ ਨੰਬਰ ਐਕਟੀਵੇਟ ਨਹੀਂ ਕਰ ਸਕਦਾ ਹੈ, ਤਾਂ ਉਸ ਦਾ ਨੰਬਰ ਪੂਰੀ ਤਰ੍ਹਾਂ ਅਯੋਗ ਦਿੱਤਾ ਜਾਵੇਗਾ ਤੇ ਫਿਰ ਉਹ ਨੰਬਰ ਕਿਸੇ ਹੋਰ ਨੂੰ ਟ੍ਰਾਂਸਫਰ ਕਰ ਦਿੱਤਾ। ਤੁਹਾਨੂੰ ਫਿਰ ਦੱਸ ਦਿੰਦੇ ਹਾਂ, 20 ਰੁਪਏ 'ਚ 120 ਦਿਨ ਚੱਲੇਗਾ ਸਿਮ ਜੀਓ, ਏਅਰਟੈਲ, ਵੋਡਾਫੋਨ ਤੇ BSNL। ਇਹ ਯੂਜ਼ਰ ਲਈ ਰਾਹਤ ਭਰੀ ਖਬਰ ਹੈ, ਜਿਸ ਦੇ ਵਿੱਚ ਤੁਸੀਂ 20 ਰੁਪਏ ਦੇ 'ਚ 120 ਦਿਨ ਸਿਮ ਚਲਾ ਸਕਦੇ ਹੋ। ਵੈਸਟਰਨ ਡਿਸਟਰਬੈਂਸ ਨਾਲ ਪੰਜਾਬ 'ਚ ਬਣੇ ਮੀਂਹ ਵਾਲੇ ਅਸਾਰ, ਸ਼ੀਤ ਲਹਿਰ ਤੇ ਧੁੰਦ ਦਾ ਕੋਈ ਅਲਰਟ ਨਹੀਂ। ਦੱਸ ਦਈਏ, ਪੱਛਮੀ ਡਿਸਟਰਬੈਂਸ 18 ਜਨਵਰੀ ਤੋਂ ਸਰਗਰਮ ਹੈ, ਜਿਸ ਦੇ ਚੱਲਦੇ ਪੰਜਾਬ ਵਿੱਚ ਮੀਂਹ ਪੈਣ ਦੇ ਅਸਾਰ ਬਣ ਗਏ ਨੇ। ਪਿਛਲੇ ਕੁਝ ਦਿਨਾਂ ਤੋਂ ਤੇਜ਼ ਧੁੱਪ ਨਿਕਲਣ ਨਾਲ ਦਿਨ ਦਾ ਅਧਿਕਤਮ ਤਾਪਮਾਨ ਸਧਾਰਨ ਦੇ ਨੇੜੇ ਪਹੁੰਚ ਗਿਆ, ਜਦੋਂ ਕਿ ਨਿਊਨਤਮ ਤਾਪਮਾਨ 0.8 ਡਿਗਰੀ ਦਾ ਹੋਇਆ, ਜਿਸ ਤੋਂ ਬਾਅਦ ਤਾਪਮਾਨ ਸਧਾਰਨ ਤੋਂ 2.3 ਡਿਗਰੀ ਵੱਧ ਬਣਿਆ। ਮੌਸਮ ਵਿਭਾਗ ਮੁਤਾਬਿਕ ਬੀਤੇ ਦਿਨ ਪੰਜਾਬ ਵਿੱਚ ਅੰਮ੍ਰਿਤਸਰ ਸਭ ਤੋਂ ਠੰਡਾ ਸ਼ਹਿਰ ਹੈ, ਜਿੱਥੇ ਕਿ ਨਿਊਨਤਮ ਤਾਪਮਾਨ 4.3 ਡਿਗਰੀ ਦਰਜ ਕੀਤਾ ਗਿਆ, ਜਦੋਂ ਕਿ ਐਤਵਾਰ ਸ਼ਾਮ ਦੇ ਤਾਪਮਾਨ ਅਨੁਸਾਰ ਸਭ ਤੋਂ ਵੱਧ ਤਾਪਮਾਨ ਮੋਹਾਲੀ ਵਿੱਚ ਰਿਹਾ।
ਜਿੱਥੇ ਸਭ ਤੋਂ ਵੱਧ ਤਾਪਮਾਨ 24.7 ਡਿਗਰੀ ਦਰਜ ਕੀਤਾ ਗਿਆ। ਪਿਛਲੇ 24 ਘੰਟਿਆਂ ਵਿੱਚ ਪੰਜਾਬ ਦੇ ਤਾਪਮਾਨ ਵਿੱਚ 4.8 ਡਿਗਰੀ ਦਾ ਵਾਧਾ ਹੋਇਆ, ਜਿਸ ਦੇ ਤਾਪਮਾਨ 'ਚ ਸੁਧਾਰਨ ਦਰਜ ਕੀਤਾ ਗਿਆ ਹੈ। ਪੱਛਮੀ ਗੜਬੜੀ ਦਾ ਅਸਰ ਪਹਾੜੀ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਪਹਾੜਾਂ ਤੇ 23 ਜਨਵਰੀ ਤੱਕ ਬਰਫ਼ਬਾਰੀ ਤੇ ਮੀਂਹ ਦੇ ਆਸਾਰ ਨੇ। ਦੂਜੇ ਪਾਸੇ 22 ਤੋਂ ਲੈ ਕੇ 23 ਜਨਵਰੀ ਨੂੰ ਮੈਦਾਨੀ ਇਲਾਕਿਆਂ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ। 22 ਜਨਵਰੀ ਨੂੰ ਵੈਸਟਰਨ ਡਿਸਟਰਬੈਂਸ ਦਾ ਅਸਰ ਪੰਜਾਬ 'ਚ ਰਹੇਗਾ। 22 ਜਨਵਰੀ ਨੂੰ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਮੋਗਾ, ਬਠਿੰਡਾ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ ਤੇ ਫਤਿਹਗੜ੍ਹ ਸਾਹਿਬ, ਰੂਪਨਗਰ, ਐਸਏਐਸ ਨਗਰ ਤੇ ਪਟਿਆਲਾ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਅੰਮ੍ਰਿਤਸਰ ਸ਼ਹਿਰ ਵਿੱਚ ਸੰਘਣੀ ਧੁੰਦ ਰਹਿਣ ਦਾ ਅਨੁਮਾਨ ਹੈ। ਜਲੰਧਰ ਵਿੱਚ ਵੀ, ਲੁਧਿਆਣਾ ਵਿੱਚ ਵੀ ਸੰਘਣੀ ਧੁੰਦ ਰਹਿਣ ਦਾ ਅਨੁਮਾਨ ਲਗਾਇਆ ਜਾ ਰਿਹਾ। ਪਟਿਆਲਾ ਵਿੱਚ ਹਾਲਾਂਕਿ ਮੌਸਮ ਸਾਫ਼ ਰਹੇਗਾ, ਜਿਸ ਦੇ ਵਿੱਚ ਤਾਪਮਾਨ 10 ਤੋਂ ਲੈ ਕੇ 19 ਡਿਗਰੀ ਦੇ ਵਿੱਚ ਰਹਿਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਮੋਹਾਲੀ ਵਿੱਚ ਸ਼ਹਿਰ ਤਾਪਮਾਨ ਸਾਫ਼ ਰਹੇਗਾ ਤੇ ਤਾਪਮਾਨ ਵਿੱਚ 9 ਤੋਂ 8 ਡਿਗਰੀ ਰਹਿਣ ਦੇ ਆਸਾਰ ਜਤਾਏ ਜਾ ਰਹੇ ਨੇ। ਤੁਹਾਨੂੰ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ, ਪੱਛਮੀ ਡਿਸਟਰਬੈਂਸ 18 ਜਨਵਰੀ ਤੋਂ ਸਰਗਰਮ ਹੈ, ਜਿਸ ਦੇ ਚੱਲਦੇ ਪੰਜਾਬ ਵਿੱਚ ਮੀਂਹ ਦੇ ਆਸਾਰ ਬਣ ਗਏ ਨੇ। ਦੂਜੇ ਪਾਸੇ ਸ਼ੀਤ ਲਹਿਰ ਤੇ ਧੁੰਦ ਨੂੰ ਲੈ ਕੇ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ ਹੈ, ਜਿਸ ਤੋਂ ਬਾਅਦ ਪੱਛਮੀ ਗੜਬੜੀ ਦਾ ਅਸਰ ਪਹਾੜੀ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਪਹਾੜਾਂ ਤੇ 23 ਜਨਵਰੀ ਤੱਕ ਬਰਫ਼ਬਾਰੀ ਤੇ ਮੀਂਹ ਦੇ ਆਸਾਰ ਨੇ। ਦੂਜੇ ਪਾਸੇ 22 ਤੋਂ ਲੈ ਕੇ 23 ਜਨਵਰੀ ਨੂੰ ਮੈਦਾਨੀ ਇਲਾਕਿਆਂ ਵਿੱਚ ਮੀਂਹ ਦੇ ਆਸਾਰ ਨੇ ਤੇ 22 ਜਨਵਰੀ ਨੂੰ ਵੈਸਟਰਨ ਡਿਸਟਰਬੈਂਸ ਦਾ ਅਸਰ ਪੰਜਾਬ ਤੇ ਰਹੇਗਾ। ਫਿਲਹਾਲ 22 ਜਨਵਰੀ ਨੂੰ ਕਈ ਇਲਾਕਿਆਂ ਵਿੱਚ ਪੰਜਾਬ ਦਿਆਂ 'ਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।